ਸੱਜਣੋ, ਮੈਂ Dr Tarlochan Singh. ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਭਲੂਰ ਬਾਈ ਕੌਰੇ ਦੇ ਘਰੇ। ਵੇਖ ਸਕਦੇ ਹੋ ਸੱਜਣੋ, ਜਨਰੇਟਰਾਂ ਦੇ ਬਹੁਤ ਹੀ ਮਾਹਰ, ਪੂਰੀ ਗੱਲਬਾਤ ਬਾਈ ਉਹਨਾਂ ਦੀ ਦੁਕਾਨ ਵੀ ਸੀ ਤੇ ਲੰਮੇ ਸਮੇਂ ਤੋਂ ਸ਼ੌਂਕ ਹੈ ਜੀ ਬਾਈ ਉਹਨਾਂ ਨੂੰ ਪਸ਼ੂਆਂ ਦਾ। ਵੇਖ ਸਕਦੇ ਹੋ ਘਰ ਘਟੇ ਝੋਟੀ ਦਾ ਬਿਊਟੀ ਪਾਰਲਰ। ਪਰਲਾ ਸਿੰਗ ਵੇਖ ਸਕਦੇ ਹੋ ਤੁਸੀਂ, ਪਰਲਾ ਸਿੰਗ ਬਣਾ ਚੁੱਕੇ ਆ ਤੇ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਵਾਵਾਂਗੇ, ਕਿਵੇਂ ਲੱਗੀ ਗੱਲਬਾਤ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ।
ਹੋਰ ਕਿੰਨਾ ਕੁ ਸਮਾਂ ਹੋ ਗਿਆ ਜੀ ਤੁਹਾਨੂੰ? ਲੰਮਾ ਸਮਾਂ ਹੀ ਹੋ ਗਿਆ ਪਸ਼ੂ ਸੰਭਾਲਦਿਆਂ ਨੂੰ ਤਾਂ।
ਹਾਂਜੀ ਹਾਂਜੀ, ਬਹੁਤ ਟਾਈਮ ਹੋ ਗਿਆ ਜੀ।
ਤੇ ਸਾਡੇ ਬਜ਼ੁਰਗਾਂ ਤੋਂ ਵੀ ਕਰਵਾਉਂਦੇ ਰਹੇ ਕੰਮ?
ਹਾਂਜੀ ਹਾਂਜੀ।
ਠੀਕ, ਤੇ ਕਿਵੇਂ ਲੱਗਾ ਆਪਣਾ ਕਾਰੋਬਾਰ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸੈੱਟ ਆ? ਤੰਗ ਤੁੰਗ ਤਾਂ ਨਹੀਂ ਕਰਦੇ ਜਾਨਵਰ ਨੂੰ?
ਨਹੀਂ ਨਹੀਂ ਜੀ।
ਹੋਰ ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਆਹੀ ਕਹਿਣਾ ਚਾਹੁੰਦੇ ਜੀ, ਰਾਜਾ ਦਾ ਲੜਕਾ ਤਰਲੋਚਨ ਸਿੰਘ ਵੀ ਸਿੰਗਰ ਜਿਸ ਨੇ ਵੀ ਪਸ਼ੂ ਦੇ ਬਣਾਉਣੇ ਹੋਣ ਤੇ ਵਧੀਆ ਜਾਣੀ ਦੀ ਬਹੁਤ ਵਧੀਆ ਬਣਾਉਂਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ, ਵੇਖ ਸਕਦੇ ਹੋ ਸੱਜਣ, ਪਰਸਨੈਲਿਟੀ ਪੂਰੀ ਘੈਂਟ ਬਣ ਗਈ ਹੈ ਝੋਟੀ ਦੀ।
ਹਾਂਜੀ।
ਚੱਲ ਠੀਕ ਹੈ ਜੀ, ਸਾਰੀ ਅਪਡੇਟ ਵਿਖਾਵਾਂਗੇ ਜਲਦੀ ਜਲਦੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਦੂਸਰਾ ਸਿੰਗ ਵੀ ਬਣਾ ਕੇ ਵਿਖਾਵਾਂਗੇ। ਚੱਲ ਠੀਕ ਹੈ ਜੀ, ਧੰਨਵਾਦ, thank you so much.